SidhuMooseWala ਬਾਈ ਦੇ ਪੇਜ ਤੇ ਜਦੋਂ ਇਹ ਵਾਲੀ ਫੋਟੋ ਪਾਈ ਗਈ ਸੀ ਤੇ ਨਵੇਂ ਗਾਣੇ Release ਦੀ ਗੱਲ ਹੋਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਵੇਟ ਹੈ ਕਿ ਦੀਵਾਲੀ ਵੀ ਲੰਘ ਗਈ ਪਰ ਗਾਣਾ ਕਿਉਂ ਨਹੀਂ ਆਇਆ। ਪਰ ਹੁਣ ਇੱਕ ਬਹੁਤ ਵੱਡੀ ਅਨਾਉਂਸਮੈਂਟ ਆਈ ਹੈ, ਆਫੀਸ਼ੀਅਲ ਅਨਾਉਂਸਮੈਂਟ ਆਪਾਂ ਇਹਨੂੰ ਮੰਨ ਸਕਦੇ ਹਾਂ। ਸੋ ਆਪਾਂ ਇਸ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਦੇ ਨਵੇਂ ਗਾਣੇ ਦੇ ਬਾਰੇ ਗੱਲ ਕਰਾਂਗੇ ਕਿ ਉਹ ਕਦੋਂ Release ਹੋ ਰਿਹਾ ਹੈ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਸਿੱਧੂ ਬਾਈ ਦੇ ਜਾਣ ਤੋਂ ਬਾਅਦ ਜਦੋਂ ਵੀ ਕਿਸੇ ਨਵੇਂ ਗਾਣੇ ਦੀ ਗੱਲ ਚੱਲਦੀ ਹੈ ਤਾਂ ਉਦੋਂ ਰੀਬਰਥ ਗਾਣਾ ਸਾਰਿਆਂ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਤੇ ਆਪਾਂ ਹੁਣ ਤੱਕ ਆਈਡੀਆ ਇਹੀ ਲਾਉਂਦੇ ਆਏ ਹਾਂ ਤੇ ਰੀਬਰਥ ਹੀ ਇੱਕ ਇਦਾਂ ਦਾ ਗਾਣਾ ਹੈ ਜਿਹਦੀ ਲੋਕ ਵੇਟ ਇੰਨੀ ਜ਼ਿਆਦਾ ਬੇਸਬਰੀ ਨਾਲ ਕਰ ਰਹੇ ਨੇ।
ਕਲਮ ਨਾ ਪਹਿਲਾਂ ਲਿਖਦਾ ਏ ਲਾਈਫ ਨੂੰ, ਤੰਗ ਤੰਗ ਉਹਨੂੰ ਫੇਰ ਹੀ ਗਾਉਣਾ ਪਊਗਾ।
ਤੇ ਹੁਣ ਫਾਈਨਲੀ ਇੱਕ ਆਫੀਸ਼ੀਅਲ ਅਨਾਉਂਸਮੈਂਟ ਹੋਈ ਹੈ ਜਿਹੜੀ ਸਿੱਧੂ ਬਾਈ ਦੇ ਫਾਦਰ ਸਾਹਿਬ ਨੇ ਹੀ ਕਰੀ ਹੈ। ਮੂਵੀ ਦੇ ਪ੍ਰੀਮੀਅਰ ਤੇ ਉਹਨਾਂ ਤੋਂ ਇੰਟਰਵਿਊ ਲਿਆ ਗਿਆ ਸੀ ਤੇ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਨਵੰਬਰ ਦੇ ਵਿੱਚ ਹੀ ਗਾਣਾ Release ਹੋ ਰਿਹਾ ਹੈ।
ਬਾਪੂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੁਣ ਲੋਕ ਉਡੀਕ ਕਰ ਰਹੇ ਨੇ ਸਿੱਧੂ ਮੂਸੇਵਾਲੇ ਦੇ ਕਿਸੇ ਗੀਤ ਜਾਂ ਕੁਝ ਹੋਰ ਦੀ, ਕਦੋਂ ਤੱਕ ਕੋਈ Release ਹੋਊਗਾ ਸਿੱਧੂ ਮੂਸੇਵਾਲੇ ਦਾ ਗੀਤ?
ਗਾਣੇ ਬਹੁਤ ਜਲਦ ਨਵੰਬਰ 'ਚ ਹੀ ਕਰ ਦਿਆਂਗੇ ਇੱਕ ਤਾਂ।
ਅੱਜ 15 ਨਵੰਬਰ ਹੋ ਗਿਆ ਤੇ ਬਹੁਤ ਥੋੜੇ ਦਿਨ ਰਹਿ ਗਏ, ਅੱਧਾ ਨਵੰਬਰ ਨਿਕਲ ਗਿਆ ਤੇ ਬਹੁਤ ਜਲਦੀ ਆਪਾਂ ਨੂੰ ਸਿੱਧੂ ਬਾਈ ਦੇ ਇੰਸਟਾਗ੍ਰਾਮ ਤੇ ਆਫੀਸ਼ੀਅਲ ਅਨਾਉਂਸਮੈਂਟ ਸੁਣਨ ਨੂੰ ਮਿਲੂਗੀ। ਆਪਾਂ ਇੰਨੇ ਟਾਈਮ ਤੋਂ ਵੇਟ ਕਰ ਰਹੇ ਸੀ, ਸ਼ਾਇਦ ਦੀਵਾਲੀ 'ਚ ਗਾਣਾ Release ਹੋ ਜਾਂਦਾ, ਪਰ ਉਹ ਕਿਸੇ ਕਾਰਨਾਂ ਕਰਕੇ ਨਹੀਂ ਕਰ ਪਾਏ ਹੋਣਗੇ। ਪਰ ਨਾਲ ਦੀ ਨਾਲ ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਸਿੱਧੂ ਬਾਈ ਦਾ ਕਿਹੜਾ ਗਾਣਾ Release ਹੋ ਰਿਹਾ, ਉਸ ਗਾਣੇ ਦੀ ਥੀਮ ਕਿੱਦਾਂ ਦੀ ਹੋਊਗੀ, ਉਹ ਲੀਕ ਹੋਊਗਾ ਜਾਂ ਬਿਲਕੁਲ ਨਵਾਂ ਹੋਊਗਾ। ਪਰ ਇੱਕ ਚੀਜ਼ ਜ਼ਰੂਰ ਹੈ, ਜੇਕਰ ਰੀਬਰਥ ਗਾਣਾ ਹੋਇਆ ਫਿਰ ਤਾਂ ਇਸ ਸਾਲ ਦਾ ਸਭ ਤੋਂ ਬੈਸਟ, ਸਭ ਤੋਂ ਵੱਡਾ ਗਾਣਾ ਹੋਊਗਾ। ਉਸ ਗਾਣੇ ਦੇ ਅੱਗੇ ਕਿਸੇ ਵੀ ਗਾਣੇ ਨੂੰ ਕੰਪੇਅਰ ਨਹੀਂ ਕਰ ਪਾਵਾਂਗੇ ਆਪਾਂ, ਚਾਹੇ ਉਹ ਗਾਣਾ ਪਹਿਲਾਂ ਲੀਕ ਹੋ ਚੁੱਕਿਆ ਸੀ, ਪਰ ਫਿਰ ਵੀ ਜਦੋਂ ਆਫੀਸ਼ੀਅਲ Release ਹੋਊਗਾ ਤੇ ਉਹ ਇੰਨਾ ਵੱਡਾ ਜਾਊਗਾ ਗਾਣਾ।
ਰੇਂਜਾਂ ਤੇ ਚੇਨਾਂ ਪਾ ਕੇ।
ਰੀਬਰਥ ਗਾਣਾ ਹੀ ਹੈ ਜਿਹਦਾ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਕੀ ਤੁਸੀਂ ਗੈਸ ਕਰ ਪਾਓਗੇ ਕਿ ਕਿਹੜਾ ਗਾਣਾ ਹੋ ਸਕਦਾ ਹੈ? ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।